ਜਵਾਰ ਕਣੇ ਮੇਲੇ ਤੇ ਹੋਈਆਂ ਨੇ।
ਤੇ ਭੋਲੇ ਦਾ ਬਹੁਤ ਧੰਨਵਾਦ, ਉਹਦੀ ਟੀਮ ਦਾ, ਉਹਦੇ ਯਾਰਾਂ ਦਾ, ਉਹਦੇ ਭਰਾਵਾਂ ਦਾ। ਜੀਵਨ ਦੇ ਦੀ ਸੱਜੀ ਬਾਂਹ ਇਧਰ ਸਤਨਾਮ ਨਹੀਂ ਸਟੰਟ ਕਰ ਰਿਹਾ ਹੈ। ਲੈ ਵੀ ਸਤ ਲੈ ਵੀ ਵਿੱਕੀ, ਥੋੜਾ ਜਿਹਾ ਆਪਾਂ ਕਾਹਲੀ ਕਰੀਏ। ਗੁਰੂ ਕਾ ਲੰਗਰ ਸਿਰਫ ਦਸ ਤੋਂ ਪੰਦਰਾਂ ਮਿੰਟ ਜਿਹੜਾ ਹੋਰ ਚੱਲੇਗਾ, ਫੇਰ ਜਿਹੜਾ ਹੈ ਉਹ ਸਾਡੇ ਸੇਵਾਦਾਰ ਵੀਰ ਉਹਨਾਂ ਨੇ ਵੀ ਮੈਚ ਵੇਖਣੇ ਆ। ਮੇਰੀ ਬੇਨਤੀ ਹੈ।
ਬਹੁਤ ਵੱਡਾ ਕਹਿੰਦੇ ਧੰਨਵਾਦ ਆ ਦੋਨੇ ਭਰਾਵਾਂ ਦਾ, ਸਟੰਟਮੈਨਾਂ ਦਾ। ਕਹਿੰਦੇ ਸਤਨਾਮ ਇਸੇ ਪਿੰਡ ਦਾ ਬਹੁਤ ਵਧੀਆ ਸਟੰਟਮੈਨ ਹੈ, ਨਾਲ ਵਿੱਕੀ ਬਾਈ ਹੈ ਸਾਡਾ। ਇਹਨਾਂ ਭਰਾਵਾਂ ਦਾ ਬਹੁਤ ਵੱਡਾ ਕਹਿੰਦੇ
ਗੁਰਪਿਆਰ ਸਿੰਘ ਪਿੰਡ ਕਲਿਆਲ ਵਾਲਾ, ਰਮਨਦੀਪ ਸਿੰਘ ਗੱਲੀ ਪਿੰਡ ਜਗਾਰਾਮ ਤੀਰਥ, ਸਰਵਨ ਸਿੰਘ ਜੀ ਚਹਿਲ ਪਿੰਡ ਜਗਾਰਾਮ ਤੀਰਥ ਤੇ ਲਵਪ੍ਰੀਤ ਸਿੰਘ ਕੱਦੂ ਪਿੰਡ ਜਗਾਰਾਮ ਤੀਰਥ। ਇਹਨਾਂ ਦਾ ਮਾਣ ਸਨਮਾਨ ਆ ਜਿਹੜਾ ਹੈ ਇਕਵੰਜਾ ਸੌ ਦੇ ਨਾਲ ਕੀਤਾ ਜਾਣਾ ਸਾਡੇ ਭਰਾਵਾਂ ਵੱਲੋਂ। ਬਹੁਤ ਬਹੁਤ ਧੰਨਵਾਦ ਹੈ। ਭਾਵੇਂ ਸਤਨਾਮ ਇੱਕੀ ਸੌ ਦੇ ਨਾਲ ਮਾਨਿਆ ਸਨਮਾਨਿਆ ਜਾਣਾ ਹੈ। ਇਹ ਮੁੰਡਿਆਂ ਨੂੰ ਮੈਂ ਕਿਹਾ ਯਾਰ ਤੁਸੀਂ ਦਮਾਲਾ ਸਾਹਿਬ ਬੰਨਿਆ ਕਰੋ, ਤੇ ਅੱਜ ਵੇਖ ਲੈ ਮੁੰਡਿਆਂ ਨੇ ਕਹਿੰਦੇ ਨੰਗੇ ਸਿਰ ਕਰਦਾ ਬਣੀ ਕਰੇ। ਇਹ ਵੀ ਵੱਡੀ ਗੱਲ ਹੈ, ਇਹ ਵੀ ਬਸੰਤ ਕੋਈ ਚਾਰਾ ਬਣਦਾ ਹੁੰਦਾ ਹੈ। ਤੇ ਆਹ ਦੇਖ ਲੈ ਵੀ ਆਹ ਮੁੰਡੇ ਆ ਜਿਹੜੇ ਪਹਿਲਾਂ ਨੰਗੇ ਸਿਰ ਆਉਂਦੇ ਸੀਗੇ, ਹੁਣ ਊਂ ਵੀ ਨੰਗਾ ਸਿਰ ਬਾਬਾ ਜੀ ਰੱਖਣੋਂ ਹਟ ਗਏ।
ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ
ਕਹਿੰਦੇ ਜਗਿਆ ਵਾਲਾ, ਇਹਨਾਂ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਕਹਿੰਦੇ ਗਰਾਊਂਡ ਦੇ ਵਿੱਚ ਸਟੰਟ ਕਰ ਰਹੇ ਆ ਸਾਡੇ ਵੀਰ। ਤੇ ਮੈਚ ਦੀਆਂ ਦੋਨੇ ਟੀਮਾਂ ਆ ਗਈਆਂ ਨੇ। ਉਧਰ ਭੋਲਾ ਨਥੇਹੇ ਵਾਲਾ ਪੂਰੀ ਟੀਮ ਲੈ ਕੇ ਸਾਡਾ ਵੀਰ ਆਇਆ ਹੈ, ਜਿਹਦਾ ਪਿਆਰ ਹੈ ਕਹਿੰਦੇ ਗੁਰਤਾਜ ਦੰਦੀ ਵਾਲੇ ਦੇ ਨਾਲ।
ਟਾਈਮ ਕੱਢਿਆ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਗੁਰਪ੍ਰੀਤ।
ਤੇ ਭਰਾ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੈਨੂੰ ਤੇ ਗੁਰਪ੍ਰੀਤ ਸਿੰਘ ਜੀ ਬਨਾਲੀ ਨੂੰ ਤਿੰਨ ਦਿਨ ਲਗਾਤਾਰ ਹੋ ਗਏ ਆ। ਜਿਹੜੇ ਮੇਲੇ ਤੇ ਮੈਂ ਜਾਣਾ ਪਹਿਲਾਂ ਢਿੰਗੜ ਤੇ ਫਿਰ ਬਾਈ ਹੋਣੀ ਅੱਜ ਇੱਥੇ ਆਏ ਆ। ਤੇ ਗਿਆਰਾਂ ਤਰੀਕ ਨੂੰ ਮੈਨੂੰ ਲੱਗਦਾ ਬਾਈ ਹੋਣਾਂ ਦੀ ਹਾਜ਼ਰੀ ਸਰਦੂਲਗੜ੍ਹ। ਬਹੁਤ ਪਿਆਰੀ ਸ਼ਖਸੀਅਤ ਹੈ, ਬੜਾ ਸਤਿਕਾਰ ਹੈ, ਇੱਥੇ ਪਹੁੰਚਣ ਦੇ ਜੀਆਂ ਨੂੰ ਆਖਦੇ ਆ। ਇਧਰ ਸਤਨਾਮ ਹੁਣੀ ਲੈ ਵੀ ਸਤਨਾਮ ਆ।
ਬਹੁਤ ਵੱਡਾ ਧੰਨਵਾਦ ਵਿੱਕੀ ਸਟੰਟਮੈਨ ਤੇ ਸਤਨਾਮ, ਜਿਹਨਾਂ ਦਾ ਗੁਰਪ੍ਰੀਤ ਹੇਅਰ ਸਲੂਨ ਵੱਲੋਂ ਛੇ ਛੇ ਫੁੱਟੇ ਕੱਪਾਂ ਦੇ ਨਾਲ ਬੱਸ਼ੇ ਦਾ ਦੋਨਾਂ ਭਰਾਵਾਂ ਦਾ, ਉਹ ਭਰਾ ਦੇ ਵੱਲੋਂ ਛੇ ਫੁੱਟੇ ਕੱਪਾਂ ਦੇ ਨਾਲ ਮਾਨ ਸਨਮਾਨ ਹੋਵੇਗਾ। ਨਹੀਂ ਤਾੜੀਆਂ ਮਾਰੋ ਜ਼ੋਰਦਾਰ, ਇਹਨਾਂ ਦਾ ਮਾਣ ਵੀ ਕਰ ਦਿਓ, ਕਿਉਂਕਿ ਮੁੰਡੇ ਲੋੜਵੰਦ ਪਰਿਵਾਰ ਦੇ ਵਿੱਚੋਂ ਆ, ਕਿਉਂਕਿ ਮਿਹਨਤ ਕਰਕੇ ਇਹ ਲਹਿਰੇ ਵਾਲੇ ਲੋਕਾਂ ਦੇ ਸਾਹਮਣੇ ਆਏ ਆ। ਐਨ ਵਿੱਕੀ ਸਟੰਟ
ਵੀ ਸਾਡਾ ਪੁੱਜਿਆ ਹੋਇਆ ਹੈ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅਸੀਂ ਮੱਟ ਤੇ ਨਾਲ ਗਿਲੇ ਸ਼ਿਕਵੇ ਅੱਜ ਬਹਿ ਕੇ ਦੂਰ ਕਰ ਲੈਣੇ ਆ ਸਾਰੇ। ਮੱਟ ਸਾਡਾ ਪੁਰਾਣਾ ਸਾਥੀ ਹੈ, ਸ਼ੇਰੋਂ ਪਿੰਡ ਵਾਲਾ ਹੈ। ਇਹ ਵੀ ਗੁਰਦੀਪ ਆ, ਇਹ ਵੀ ਮਨਦੀਪ ਦਾ ਯਾਰ, ਇਹਨੂੰ ਪਤਾ ਹੈ ਵੀ ਲਹਿਰੇ ਵਾਲਾ ਜਿਹੜਾ ਕਹਿੰਦਾ ਇਹ ਵੀ ਚੱਲਦਾ। ਮੱਟ ਰਣਜੀਤ ਖਾਨ ਮੱਟ ਸ਼ੇਰੋਂ ਵਾਲੇ ਦਾ ਧੰਨਵਾਦ ਹੈ।
ਅਸੀਂ ਸਾਰੇ ਇਲਾਕੇ, ਸਾਡੇ ਨਗਰ ਅਤੇ ਸਮੂਹ ਕਲੱਬ ਵੱਲੋਂ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ ਤੇ ਉਹਨਾਂ ਨੇ ਜੋ ਆਪਦੇ ਕੀਮਤੀ ਸਮੇਂ ਵਿੱਚੋਂ।